ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਮਨਦੀਪ ਸਿੰਘ, ਪੰਜਾਬ ਫਸਲ ਜਾਣਕਾਰੀ ਚੈਨਲ ਤੋਂ। ਕਿਸਾਨ ਭਰਾਵੋ, ਅੱਜ ਆਪਾਂ ਗੱਲ ਕਰਦੇ ਹਾਂ ਪ੍ਰੀ ਹਰਬੀਸਾਈਡ, ਜਿਹੜੇ ਆਪਾਂ ਨਦੀਨ ਨਾਸ਼ਕ ਪਾਉਂਦੇ ਹਾਂ ਝੋਨੇ ਦੇ ਵਿੱਚ, ਜਿਨ੍ਹਾਂ ਵਿੱਚੋਂ ਆਪਣੇ ਬ੍ਰਾਂਡ ਆ ਪ੍ਰਟੀਲਾ, ਜਿਹਨੂੰ ਆਪਾਂ ਰਿਫਟ ਕਹਿੰਦੇ ਆ, ਰਿਫਟ ਪਲੱਸ ਤੇ ਫਾਸਟ ਮਿਕਸ ਹੋ ਗਈ, ਜਿਹਦੇ 'ਚ ਬੂਟਾ ਕਲੋਰ ਆਉਂਦੀ ਆ ਸਾਲਟ। ਉਹਨਾਂ ਬਾਰੇ ਆਪਾਂ ਥੋੜ੍ਹਾ ਜਿਹਾ ਵਿਸਥਾਰ ਸਹਿਤ ਗੱਲ ਕਰਾਂਗੇ ਤੁਹਾਡੇ ਨਾਲ ਵੀ ਇੱਥੇ ਇਹਨਾਂ ਦਾ ਕੀ ਕੀ ਬੈਨੀਫਿਟ ਆ, ਕਿਉਂਕਿ ਕਿਸਾਨ ਵੀਰ ਕਨਫਿਊਜ਼ ਆ ਕਿ ਰਿਫਟ ਦਾ ਕੀ ਬੈਨੀਫਿਟ ਆ, ਰਿਫਟ ਪਲੱਸ ਦਾ ਕੀ ਬੈਨੀਫਿਟ ਆ ਜਾਂ ਬੂਟਾ ਕਲੋਰ ਦਾ ਕੀ ਬੈਨੀਫਿਟ ਆ। ਪਹਿਲੀ ਗੱਲ ਤੇ ਕਲੀਅਰ ਕਰਦਾ ਕਿਸਾਨ ਭਰਾਓ, ਬੈਨੀਫਿਟ ਸੇਮ ਹੀ ਇਹਨਾਂ ਤਿੰਨਾਂ ਦਾ ਦਵਾਈਆਂ ਦਾ, ਕਾਫੀ ਸਮੇਂ ਤੋਂ ਇਹ ਚੱਲਦੀਆਂ ਆ ਰਹੀਆਂ ਵਾ, ਜਿੰਨੇ ਕਿ ਨਦੀਨਾਂ ਨੂੰ ਕੰਟਰੋਲ ਕਰਦੀਆਂ, ਲਗਭਗ ਇਹ ਸੇਮ ਹੀ ਕਰਦੀਆਂ ਤਿੰਨੇ। ਪਰ ਜਿਹੜਾ ਮੇਨ ਡਿਫਰੈਂਸ ਇਹਨਾਂ ਦਾ, ਜੇ ਆਪਾਂ ਗੱਲ ਕਰੀਏ ਰਿਫਟ ਦੀ, ਉਹਦੇ ਵਿੱਚ ਪ੍ਰਟੀਲਾ ਕਲੋਰ ਪੰਜਾਹ ਪਰਸੈਂਟ ਈਸੀ ਫਾਰਮ 'ਚ ਆ, ਪੈਟਰੋਲ ਬੇਸਡ ਇਹ ਨਦੀਨ ਨਾਸ਼ਕ ਆ। ਇਹਦਾ ਕੀ ਆ ਕਿ ਮੰਨ ਲਓ ਆਪਾਂ ਕੱਦੂ ਮਾਰਿਆ, ਇਹਨੂੰ ਅਠਤਾਲੀਆਂ ਘੰਟਿਆਂ ਦੇ ਵਿੱਚ ਵਿੱਚ ਆਪਾਂ ਨੂੰ ਛਿੜਕਾਉਣਾ ਪੈਣਾ ਵਾ। ਜੇ ਪਾਣੀ, ਪ੍ਰਮਾਤਮਾ ਨਾ ਕਰੇ ਕਿ ਪਾਣੀ ਉੱਪਰ ਚੜ੍ਹ ਆਇਆ ਝੋਨੇ ਦੇ ਜ਼ਿਆਦਾ, ਫਿਰ ਵੀ ਜਾਂ ਥੋੜ੍ਹਾ ਜਿਹਾ ਨੁਕਸਾਨ ਕਰ ਦਿੰਦੀ ਹੈ ਝੋਨੇ ਦੇ ਉੱਪਰ ਪੱਤਿਆਂ ਨੂੰ। ਜੇ ਪਾਣੀ ਡਾਊਨ ਰਹਿ ਗਿਆ ਤਾਂ ਉਸ ਲੈਵਲ ਦੇ ਇਹਦੇ ਰਿਜ਼ਲਟ ਨਹੀਂ ਆਉਂਦੇ। ਜੇ ਪਾਣੀ ਬਰਾਬਰ ਆ, ਵਧੀਆ ਪਾਣੀ ਆ, ਉੱਥੇ ਬਹੁਤ ਸੋਹਣਾ ਰਿਜ਼ਲਟ ਆਉਂਦਾ ਇਹਦਾ। ਇੱਦਾਂ ਹੀ ਬੂਟਾ ਕਲੋਰ ਦਾ ਵੀ ਸੇਮ ਆ ਜੀ, ਜਿਹੜੀ ਆਪਾਂ ਪਾਉਂਦੇ ਆ, ਉਹ ਅੱਠ ਸੌ ਐਮ ਐਲ ਕਿੱਲੇ ਦੀ ਪਾਉਂਦੀ ਪੈਂਦੀ ਆ ਅਤੇ ਛੇ ਸੌ ਐਮ ਐਲ, ਸੋਰੀ, ਪੰਜ ਸੌ ਐਮ ਐਲ ਪੈਂਦੀ ਆ ਰਿਫਟ, ਜਿਹਦੇ ਜਿਹਦੇ ਬਾਰੇ ਹੁਣੇ ਮੈਂ ਤੁਹਾਡੇ ਨਾਲ ਗੱਲ ਕੀਤੀ ਆ। ਫਾਸਟ ਮਿਕਸ ਦੀ ਗੱਲ ਕਰੀਏ, ਅੱਠ ਸੌ ਐਮ ਐਲ ਕਿੱਲੇ ਦੀ ਪੈਂਦੀ ਆ। ਇਹਦਾ ਵੀ ਜੇ ਪਾਣੀ ਜ਼ਿਆਦਾ ਹੋ ਗਿਆ ਤਾਂ ਉੱਪਰੋਂ ਪੱਤੇ ਗਲਣ ਦੇ ਆਸਾਰ ਹੁੰਦੇ ਆ, ਜਿਹਦੇ ਕਰਕੇ ਨੁਕਸਾਨ ਆਉਂਦਾ, ਨੁਕਸਾਨ ਹੁੰਦਾ। ਅਨੀਲੋ ਗਾਰਡ ਆ, ਅਨੀਲੋ ਗਾਰਡ ਦਾ ਵੀ ਸੇਮ ਪ੍ਰੋਸੀਜਰ ਆ। ਜੇ ਪਾਣੀ ਜ਼ਿਆਦਾ ਹੋ ਗਿਆ ਜਾਂ ਘੱਟ ਹੋ ਗਿਆ, ਉੱਥੇ ਇਹ ਝੋਨੇ ਨੂੰ ਨੁਕਸਾਨ ਕਰ ਜਾਂਦੀਆਂ। ਉੱਦਾਂ ਓਵਰਆਲ ਬਹੁਤ ਸੋਹਣੇ ਰਿਜ਼ਲਟ ਆ ਇਹਨਾਂ ਦੇ, ਨਦੀਨਾਂ ਨੂੰ ਚੰਗਾ ਕੰਟਰੋਲ ਕਰਦੇ ਆ। ਜੇ ਆਪਾਂ ਐਂਡ 'ਤੇ ਗੱਲ ਕਰੀਏ, ਉਹ ਆਉਂਦੀ ਆ ਜੀ ਰਿਫਟ ਪਲੱਸ ਈ ਡਬਲਿਊ ਫਾਰਮ 'ਚ ਸੈਂਤੀ ਪਰਸੈਂਟ। ਉਹਦੇ ਨਾਲ ਕੀ ਬੈਨੀਫਿਟ ਹੁੰਦਾ ਕਿਸਾਨ ਭਰਾਓ? ਪਾਣੀ ਡਾਊਨ ਆ ਤਾਂ ਵੀ ਵਧੀਆ ਰਿਜ਼ਲਟ ਦੇ ਦਿੰਦੀ ਆ, ਪਾਣੀ ਬਰਾਬਰ ਦਾ ਫਿਰ ਵੀ ਵਧੀਆ ਰਿਜ਼ਲਟ ਦਿੰਦੀ ਆ। ਜੇ ਪਾਣੀ ਉੱਪਰ ਵੀ ਆ, ਝੋਨੇ ਦੇ ਚੜ੍ਹ ਰਿਹਾ ਜਾਂ ਬਾਰਿਸ਼ ਆ ਗਈ, ਕੁਛ ਵੀ ਹੋ ਗਿਆ, ਉਹ ਫਿਰ ਵੀ ਵਧੀਆ ਰਿਜ਼ਲਟ ਦੇ ਦਿੰਦੀ ਆ ਦਵਾਈ। ਇਹਦੀ ਆ ਛੇ ਸੌ ਐਮ ਐਲ ਡੋਜ਼ ਆ ਕਿੱਲੇ ਦੀ। ਗੱਲ ਕਰੀਏ ਚੌੜੇ ਪੱਤੇ ਦੀ, ਇਹਨਾਂ ਦੇ ਵਿੱਚ ਕੈਂਪਰਾ ਕੈਂਪਾ ਦਵਾਈ ਆਉਂਦੀ ਆ ਧਾਨੁਕਾ ਦੀ, ਪਰਾਜਾ ਸਲਫਰੋਨ ਸਾਲਟ ਉਹਦੇ 'ਚ, ਉਹ ਤੁਸੀਂ ਵਿੱਚ ਪਾ ਸਕਦੇ ਜੋ। ਇਹ ਜਦੋਂ ਛਿੜਕਾਉਣੀ ਆ ਦਵਾਈ, ਉਹ ਜਿਹੜੀ ਪੁੜੀ ਇੱਕ ਕਿੱਲੇ ਦੀ, ਉਹ ਤੁਸੀਂ ਵਿੱਚ ਪਾ ਸਕਦੇ, ਜਿਹਦੇ ਨਾਲ ਤੁਹਾਡੇ ਚੌੜੇ ਪੱਤੇ ਕੁਝ ਹੱਦ ਤੱਕ ਕੰਟਰੋਲ ਹੋਣਗੇ। ਗੱਲ ਕਰੀਏ ਘੂਈ ਦੀ, ਘੂਈ ਇਹਨਾਂ ਦੋ ਦਵਾਈਆਂ ਨਾਲ ਕੰਟਰੋਲ ਨਹੀਂ ਹੋਣੀ। ਉਹਦੇ ਸੰਬੰਧ ਦੇ ਵਿੱਚ ਆਪਾਂ ਪ੍ਰੋਪਰ ਨਦੀਨਾਂ ਦੇ ਵੀਡੀਓ ਬਣਾਵਾਂਗੇ ਝੋਨੇ ਲਈ, ਪਰ ਫਿਰ ਵੀ ਮੈਂ ਦੱਸਣਾ ਚਾਹਾਂਗਾ ਉਹਦਾ ਬੈਸਟ ਰਿਜ਼ਲਟ ਇਸ ਟਾਈਮ ਆ ਬਾਸਾ ਗ੍ਰੇਨ। ਵੱਖ-ਵੱਖ ਕੰਪਨੀਆਂ ਘੂਈ ਲਈ ਜ਼ੋਰ ਲਾ ਰਹੀਆਂ ਚੰਗੇ ਨਦੀਨਨਾਸ਼ਕ ਲਿਆਉਣ ਲਈ ਅਤੇ ਐਕਸਪੈਰੀਮੈਂਟ ਵੀ ਕੀਤੇ ਜਾ ਰਹੇ, ਕੁਝ ਐਕਸਪੈਰੀਮੈਂਟ ਸਫਲ ਵੀ ਹੋਏ ਆ। ਉਹਨਾਂ ਦੀ ਵੀ ਵੀਡੀਓ ਮੈਂ ਬਣਾ ਕੇ ਦੱਸੂੰਗਾ ਵੀ ਇਹ ਦਵਾਈਆਂ ਇਸ ਚੀਜ਼ 'ਤੇ ਵਧੀਆ ਰਿਜ਼ਲਟ ਆਏ ਇਹਨਾਂ ਦਵਾਈਆਂ ਦੇ। ਉਹਦੇ ਲਈ ਇੱਕ ਸਪੈਸ਼ਲ ਇੱਕ ਵੀਡੀਓ ਬਣਾਈ ਜਾਊਗੀ ਜਿਹਦੇ ਵਿੱਚ ਕਿ ਘੂਈ ਦਾ ਜਿਹੜਾ ਮੇਨ ਮਸਲਾ ਆਪਣੇ ਪੰਜਾਬ ਦੇ ਵਿੱਚ ਬਣਿਆ ਪਿਆ, ਉਹਨੂੰ ਕਿਵੇਂ ਆਪਾਂ ਕੰਟਰੋਲ ਕਰ ਸਕਦੇ ਹਾਂ। ਹੋਰ ਵੀ ਅਗਲੀ ਸਾਈਡ ਤੋਂ ਡੀਲਾ ਸਵਾਂਗ ਆ, ਉਹਦੇ ਤੋਂ ਕਿਹੜੀਆਂ ਕਿਹੜੀਆਂ ਲੁਧਿਆਣਾ ਯੂਨੀਵਰਸਿਟੀ ਵੱਲੋਂ ਸਿਫਾਰਸ਼ ਦਵਾਈਆਂ ਨੇ, ਉਹਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਦਿੱਤੀ ਜਾਊਗੀ। ਜੇ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਆ ਕਰੋ। ਧੰਨਵਾਦ।